14,000 ਕਰੋੜ ਰੁਪਏ ਸਾਲ 2017-18 ਦਾ ਸਵੱਛ ਭਾਰਤ ਅਭਿਆਨ ਦਾ ਬਜਟ, 10,500 ਕਰੋੜ ਰੁਪਏ ਸਾਲ 2016-17 ਦਾ ਸਵੱਛ ਭਾਰਤ ਅਭਿਆਨ ਦਾ ਖਰਚਾ, 300 ਕਰੋੜ ਰੁਪਇਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਵਿਦੇਸ਼ੀ ਯਾਤਰਾਵਾਂ ਦਾ ਖਰਚਾ, 11 ਅਰਬ ਰੁਪਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਰੇਡੀਓ ਪ੍ਰੋਗਰਾਮ ਮਨ ਕੀ ਬਾਤ ਦਾ ਖਰਚਾ। ਦੋਸਤੋ, ਜਦੋਂ ਅਸੀਂ ਇਹ ਅੰਕੜੇ ਸੁਣਦੇ ਹਾਂ ਤਾਂ ਸਾਨੂੰ ਇੱਕ ਸਕਿੰਟ ਲਈ ਵੀ ਇਹ ਮਹਿਸੂਸ ਨਹੀਂ ਹੁੰਦਾ ਕਿ ਸਾਡੀ ਸਰਕਾਰ ਦੇ ਖਜ਼ਾਨੇ ਖਾਲੀ ਨੇ। ਪਰ ਜਦੋਂ ਸਵਾਲ ਆਉਂਦਾ ਸਾਡੇ ਸਰਕਾਰੀ ਸਿੱਖਿਆ ਕੇਂਦਰਾਂ ਨੂੰ ਪੈਸੇ ਦੇਣ ਦਾ, ਗ੍ਰਾਂਟਾਂ ਦੇਣ ਦਾ, ਤਾਂ ਸਰਕਾਰ ਇਹ ਆਖ ਕੇ ਪੱਲਾ ਝਾੜ ਲੈਂਦੀ ਹੈ ਕਿ ਸਰਕਾਰ ਕੋਲੇ ਪੈਸਾ ਹੈ ਨਹੀਂ ਸਿੱਖਿਆ ਤੇ ਖਰਚਣ ਲਈ। ਇਹੀ ਐਕਸਕਿਊਜ਼ ਦੇ ਕੇ ਪਿਛਲੇ ਦਿਨੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਫੀਸਾਂ 11 ਗੁਣਾ ਤੱਕ ਵਧਾ ਦਿੱਤੀਆਂ ਗਈਆਂ। ਤੇ ਕੇਵਲ ਪੰਜਾਬ ਯੂਨੀਵਰਸਿਟੀ ਹੀ ਨਹੀਂ, ਗੜਵਾਲ ਯੂਨੀਵਰਸਿਟੀ ਉੱਤਰਾਖੰਡ ਦੇ ਵਿੱਚ PhD ਦੀ ਫੀਸ 10 ਗੁਣਾ ਤੱਕ ਵਧਾ ਦਿੱਤੀ ਗਈ ਹੈ। ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਦੇ ਵਿੱਚ ਫੀਸਾਂ 3 ਗੁਣਾ ਤੱਕ ਵਧਾ ਦਿੱਤੀਆਂ ਗਈਆਂ। ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦਿੱਲੀ ਦੇ ਵਿੱਚ ਐਮਫਿਲ PhD ਦੀਆਂ ਸੀਟਾਂ 6000 ਤੋਂ ਘਟਾ ਕੇ 1000 ਤੇ ਲੈ ਆਂਦੀਆਂ ਗਈਆਂ, ਕਿਉਂਕਿ ਸਰਕਾਰ ਦਾ ਕਹਿਣਾ ਹੈ ਕਿ ਸਾਡੇ ਕੋਲੇ ਪੈਸਾ ਹੈ ਨਹੀਂ ਸਿੱਖਿਆ ਤੇ ਖਰਚਣ ਲਈ। ਦੋਸਤੋ, ਫਿਰ ਜਦੋਂ ਕਾਲਜ ਯੂਨੀਵਰਸਿਟੀਆਂ ਵਿੱਚ ਪੜ੍ਹਨ ਵਾਲੇ ਸਾਡੇ ਵਿਦਿਆਰਥੀ ਫੀਸਾਂ ਦੇ ਇਸ ਵਾਧੇ ਦੇ ਖਿਲਾਫ ਬੋਲਦੇ ਨੇ ਤਾਂ ਉਹਨਾਂ ਤੇ ਦੇਸ਼ ਧਰੋਹ ਵਰਗੇ ਮੁਕੱਦਮੇ ਚਲਾਏ ਜਾਂਦੇ ਨੇ। ਦੇਸ਼ ਧਰੋਹ ਦਾ ਮੁਕੱਦਮਾ ਤਾਂ ਹੁਣ ਇੰਜ ਲੱਗਦਾ ਜਿੱਦਾਂ 751 ਦੀ ਧਾਰਾ ਹੋਵੇ। ਮੈਨੂੰ ਲੱਗਦਾ ਕੱਲ੍ਹ ਨੂੰ ਜੇ ਕਿਸੇ ਗਲੀ ਵਿੱਚ ਦੋ ਮੁੰਡੇ ਵੀ ਬੀਜੇਪੀ ਦਾ ਨਾਮ ਲੈ ਕੇ ਆਪਸ ਵਿੱਚ ਲੜ ਪਏ ਤਾਂ ਇਹ ਸਰਕਾਰ, ਇਹ ਪੁਲਿਸ ਪ੍ਰਸ਼ਾਸਨ ਉਹਨਾਂ ਤੇ ਵੀ ਦੇਸ਼ ਧਰੋਹ ਦੀ ਧਾਰਾ ਲਾ ਦੇਵੇਗਾ। ਸਿਆਣਿਆਂ ਦਾ ਕਹਿਣਾ ਹੈ ਕਿ ਜਦੋਂ ਕਿਸੇ ਕੌਮ ਨੂੰ ਕਮਜ਼ੋਰ ਕਰਨਾ ਹੋਵੇ, ਖਤਮ ਕਰਨਾ ਹੋਵੇ, ਤਾਂ ਪਹਿਲਾ ਨਿਸ਼ਾਨਾ ਉਸ ਕੌਮ ਦੀ ਨੌਜਵਾਨੀ ਤੇ ਤੇ ਬੱਚਿਆਂ ਤੇ ਕਰਨਾ ਚਾਹੀਦਾ ਹੈ, ਕਿਉਂਕਿ ਉਹ ਕਿਸੇ ਕੌਮ ਦਾ ਭਵਿੱਖ ਨੇ। ਬੀਜੇਪੀ ਸਰਕਾਰ ਵੀ ਸਾਡੇ ਨਾਲ ਲਗਾਤਾਰ ਇਹੀ ਕਰ ਰਹੀ ਹੈ। ਉਹਨਾਂ ਦਾ ਪਹਿਲਾ ਨਿਸ਼ਾਨਾ ਕਾਲਜ ਯੂਨੀਵਰਸਿਟੀਆਂ ਵਿੱਚ ਪੜ੍ਹਨ ਵਾਲੇ ਸਾਡੇ ਵਿਦਿਆਰਥੀ ਨੇ, ਸਾਡੇ ਬੱਚੇ ਨੇ, ਜਿਹੜੇ ਕੱਲ੍ਹ ਨੂੰ ਜਾ ਕੇ ਇਹਨਾਂ ਯੂਨੀਵਰਸਿਟੀਆਂ ਵਿੱਚ ਪੜ੍ਹਨਗੇ। ਸਰਕਾਰ ਲਗਾਤਾਰ ਫੀਸਾਂ ਨੂੰ ਇੰਨਾ ਮਹਿੰਗਾ ਕਰ ਰਹੀ ਹੈ, ਸਿੱਖਿਆ ਨੂੰ ਇੰਨਾ ਮਹਿੰਗਾ ਕਰ ਰਹੀ ਹੈ ਕਿ ਇਹ ਆਮ ਬੰਦੇ ਦੀ ਪਹੁੰਚ ਤੋਂ ਦੂਰ ਹੋ ਜਾਵੇਗੀ। ਇਸ ਕਰਕੇ ਦੋਸਤੋ, ਫੈਸਲਾ ਹੁਣ ਤੁਹਾਡੇ ਹੱਥ ਵਿੱਚ ਹੈ। ਕੀ ਤੁਸੀਂ ਸੜਕਾਂ ਦੇ ਉੱਤੇ ਪੁਲਿਸ ਦੀਆਂ ਲਾਠੀਆਂ ਖਾ ਰਹੇ ਤੇ ਫੀਸਾਂ ਨੂੰ ਘਟਾਉਣ ਲਈ ਲੜ ਰਹੇ ਉਹਨਾਂ ਹਜ਼ਾਰਾਂ ਲੱਖਾਂ ਨੌਜਵਾਨਾਂ ਦਾ, ਵਿਦਿਆਰਥੀਆਂ ਦਾ ਸਾਥ ਦੇਣਾ ਹੈ, ਜਾਂ ਫਿਰ ਤੁਸੀਂ ਬੀਜੇਪੀ ਦੀ ਉਸ ਸਰਕਾਰ ਦਾ ਸਾਥ ਦੇਣਾ ਹੈ ਜੋ ਕਿ ਲਗਾਤਾਰ ਸਾਡੀਆਂ ਜੜ੍ਹਾਂ ਨੂੰ ਕਮਜ਼ੋਰ ਕਰਨ ਲੱਗੀ ਹੋਈ ਹੈ, ਲਗਾਤਾਰ ਸਾਡੇ ਭਵਿੱਖ ਨਾਲ ਖਿਲਵਾੜ ਕਰਨ ਲੱਗੀ ਹੋਈ ਹੈ? ਫੈਸਲਾ ਦੋਸਤੋ ਤੁਹਾਡੇ ਹੱਥ ਵਿੱਚ ਹੈ। ਇਦਾਂ ਦੀਆਂ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ YouTube channel Rebel Studios ਤੇ ਸਾਨੂੰ ਸਬਸਕ੍ਰਾਈਬ ਕਰੋ ਤੇ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ ਸਾਡੇ ਈਮੇਲ ਤੇ। ਸਾਡਾ ਈਮੇਲ ਪਤਾ ਹੈ elstudioz@yahoo.com। ਧੰਨਵਾਦ ਸਾਥੀਓ।